ਪੰਜਾਬ ਦੇ ਨਾਲ ਲੱਗਦਾ ਸੂਬਾ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਭਾਰੀ ਜਿੱਤ ਹੋਣ ਦੇ ਮਗਰੋਂ ਸਾਰੇ ਹੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦਿਆਂ ਦੇ ਵਰਕਰਾਂ ਦੇ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ ਤੇ ਅੱਜ Samana ਦੇ ਵਿੱਚ ਵੀ ਉਸੇ ਚੀਜ਼ ਨੂੰ ਲੈ ਕੇ ਜਿਹੜਾ ਹੈ ਖੁਸ਼ੀ ਜ਼ਾਹਿਰ ਕੀਤੀ ਜਾਂਦੀ ਹੈ ਤੇ ਇੱਕ ਦੂਸਰੇ ਦਾ ਮੂੰਹ ਮਿੱਠਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਹਲਕਾ ਇੰਚਾਰਜ ਸੁਰਿੰਦਰ ਸਿੰਘ ਖੇੜਕੀ ਮੌਜੂਦ ਰਹੇ ਤੇ ਹੋਰ ਵੀ ਵੱਖ-ਵੱਖ ਭਾਰਤੀ ਜਨਤਾ ਪਾਰਟੀ ਦੇ ਆਗੂ ਮੌਜੂਦ ਰਹੇ। ਉਹਨਾਂ ਵੱਲੋਂ ਕਾਂਗਰਸ ਦੇ ਉੱਪਰ ਨਿਸ਼ਾਨਾ ਸਾਧਿਆ ਗਿਆ ਕਿ ਅੱਜ ਸਵੇਰੇ ਉਹਨਾਂ ਨੂੰ ਜਿਹੜੀ ਹੈ ਪੋਲਿੰਗ ਦਿਖਾਈ ਜਾ ਰਹੀ ਹੈ ਤੇ ਜਿਸ ਦੇ ਵਿੱਚ ਉਹਨਾਂ ਵੱਲੋਂ ਲੱਡੂ ਵੰਡੇ ਜਾਂਦੇ ਨੇ, ਪਰ ਕੁਝ ਦੇਰ ਬਾਅਦ ਜਿਹੜਾ ਹੈ ਰਿਜ਼ਲਟ ਹੋਰ ਨਿਕਲ ਕੇ ਆਉਂਦਾ ਤੇ ਜਿਹੜਾ ਹਲਵਾਈਆਂ ਨੂੰ ਦੋਨਾਂ ਸਾਈਡ ਤੋਂ ਜਿਹੜਾ ਫਾਇਦਾ ਹੁੰਦਾ ਤੇ ਉਹਨਾਂ ਵੱਲੋਂ ਕਾਂਗਰਸ ਦੇ ਉੱਪਰ ਅੱਜ ਜਿਹੜਾ ਨਿਸ਼ਾਨਾ ਵੀ ਸਾਧਿਆ ਜਾਂਦਾ ਹੈ। ਕਿਹਾ ਜਾਂਦਾ ਕਿ ਮੌਜੂਦਾ ਜਿਹੜੀ ਪਾਰਟੀ ਹੈ ਪੰਜਾਬ ਦੇ ਵਿੱਚ ਰਾਜ ਕਰ ਰਹੀ ਹੈ, ਉਹਨਾਂ ਦੀ ਤਾਂ ਜਿਹੜੀ ਜ਼ਮਾਨਤ ਹੈ ਬਿਲਕੁਲ ਹੀ ਹੁਣ ਜ਼ਬਤ ਹੋ ਚੁੱਕੀ ਹੈ। Samana ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana News।
ਖੁਸ਼ੀ ਦਾ ਦਿਨ ਆ, ਸਾਡੇ ਗੁਆਂਢੀ ਸੂਬੇ ਹਰਿਆਣਾ ਵਿੱਚ ਭਾਰਤੀ ਜਨਤਾ ਪਾਰਟੀ ਨੇ ਅੱਜ ਤੀਜੀ ਵਾਰੀ ਤੀਜੀ ਟਰਮ ਦੀ ਸਰਕਾਰ ਬਣਾਈ ਆ, ਉਹ ਵੀ ਬਹੁਤ ਵੱਡੇ ਬਹੁਮਤ ਨਾਲ। ਪੰਜਾਹ ਦੇ ਕਰੀਬ ਸਾਡੇ ਐਮਐਲਏ ਜਿੱਤ ਕੇ ਆਏ ਨੇ ਤੇ ਨਾਇਬ ਸਿੰਘ ਸੈਣੀ ਦੁਬਾਰਾ ਦੂਜੀ ਵਾਰ ਪ- ਤੇ ਮੁੱਖ ਮੰਤਰੀ ਬਣਨ ਜਾ ਰਹੇ ਨੇ ਹਰਿਆਣੇ ਦੇ। ਸਾਨੂੰ ਬਹੁਤ ਖੁਸ਼ੀ ਹੋਈ ਆ ਜੋ ਅੱਜ ਅਸੀਂ ਸਮਾਣੇ ਹਲਕੇ ਤੋਂ ਸਾਰੇ ਵਰਕਰ ਮੌਕੇ ਤੇ ਹੁਣ ਅਸੀਂ ਫੋਨ ਕਰਕੇ ਬੁਲਾਏ ਨੇ, ਕਿਉਂਕਿ ਰਿਜ਼ਲਟ ਤਾਂ ਸਾਨੂੰ ਹੁਣ ਪਤਾ ਲੱਗਿਆ, ਨਤੀਜੇ ਅਜੇ ਆ ਨਹੀਂ ਰਹੇ ਸੀ, ਰੁਝਾਨ ਚੱਲ ਰਹੇ ਸੀ, ਹੁਣ ਨਤੀਜੇ ਆਏ ਨੇ। ਅਸੀਂ ਇਕੱਠੇ ਹੋ ਕੇ ਸਾਰੇ ਖੁਸ਼ੀ ਮਨਾ ਰਹੇ ਹਾਂ, ਕਿਉਂਕਿ ਇਸ ਚੀਜ਼ ਨਾਲ ਸਾਡਾ ਸੰਪ- ਜਿਹੜਾ ਹੈਗਾ ਪੰਜਾਬ 'ਚ ਬਹੁਤ ਫਰਕ ਪੈਣਾ।
ਆ ਤਾਂ ਕਾਂਗਰਸ ਨੇ ਅੱਜ ਗਿਆਰਾਂ ਵਜੇ ਲੱਡੂ ਵੰਡਤੇ, ਢੋਲ ਧਮਾਕੇ ਕਰਤੇ ਗਿਆਰਾਂ ਵਜੇ।
ਬਹੁਤ ਕਾਹਲੀ ਕੀਤੀ ਕਾਂਗਰਸ ਨੇ, ਉਹਨਾਂ ਨੇ ਜਲੇਬੀਆਂ ਵੰਡੀਆਂ ਕਹਿੰਦੇ ਇਕੱਠੇ ਹੋ ਕੇ, ਪਰ ਉਹਨਾਂ ਦੀਆਂ ਜਲੇਬੀਆਂ ਦਾ ਜਿਹੜਾ ਮਿਠਾਸ ਸੀ ਉਹ ਥੋੜ੍ਹੀ ਥੋੜ੍ਹਾ ਹੁੰਦਾ ਹੁੰਦਾ ਗਿਆਰਾਂ ਵਜੇ ਤੱਕ ਖਤਮ ਹੁੰਦੀ ਗਈ ਤੇ ਬੀਜੇਪੀ ਅੱਗੇ ਜਦੋਂ ਵੱਧਦੀ ਗਈ ਆ, ਬੀਜੇਪੀ ਨੇ ਬਹੁਤ ਵੱਡਾ ਬਹੁਮਤ ਹਾਸਲ ਕਰ ਲਿਆ। ਕਾਂਗਰਸ ਉਹੀ ਪਿ- ਪਿੱਛੇ ਤੀਹ ਆਈ ਸੀ, ਐਤਕੀ ਚੌਂਤੀ ਪੈਂਤੀ ਸਿਮਟ ਗਈ। ਸਾਨੂੰ ਬਹੁਤ ਖੁਸ਼ੀ ਹੋਈ ਆ, ਖਾਸ ਕਰਕੇ ਸਾਨੂੰ ਹਲਕਾ Samana ਸਾਡਾ ਬਿਲਕੁਲ ਨਾਲ ਗੁਆਂਢ 'ਚ ਪੈਂਦਾ ਗੂਹਲਾ ਹਲਕਾ, ਸਾਨੂੰ ਬਹੁਤ ਵੱਡੀ ਖੁਸ਼ੀ ਆ ਕਿਉਂਕਿ ਅੱਗੇ ਨੂੰ ਸਾਡੇ ਨੂੰ ਦੋ ਹਜ਼ਾਰ ਸਤਾਈ 'ਚ ਅਸੀਂ ਪੰਜਾਬ ਸਰਕਾਰ ਬਣਾਵਾਂਗੇ, ਸਾਨੂੰ ਬਹੁਤ ਵੱਡਾ ਵੱਡਾ ਬਲ ਮਿਲਿਆ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀ ਲੋੜ ਤੋਂ ਪਹਿਲਾਂ ਕਿਸੇ ਚੀਜ਼ ਨੂੰ ਆਪਾਂ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰਮਾਤਮਾ ਵੀ ਹੈਗਾ। ਤਾਂ ਇਹ ਜ਼ਰੂਰ ਹੈ ਕਿ ਜਿਹੜੇ ਜਿਹੜੀਆਂ ਵੋਟਾਂ ਪਈਆਂ ਨੇ ਉਹ ਮੋਦੀ ਜੀ ਦੇ ਨਾਂ ਨੂੰ ਪਈਆਂ ਨੇ ਔਰ ਹਰਿਆਣੇ ਦੇ ਵਿਕਾਸ 'ਚ ਪਈਆਂ ਨੇ। ਜੋ ਕਿਸਾਨਾਂ ਦਾ ਮੁੱਦਾ ਕਹਿ ਰਹੇ ਸੀ ਨੇ, ਕਿਸਾਨਾਂ ਦੇ ਵਿੱਚ ਬੀਜੇਪੀ ਨੇ ਤੇ ਸਾਡੇ ਜਿਹੜੇ ਸ- ਅ, ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੇ ਕਿਸਾਨਾਂ ਨੂੰ ਗਰੰਟੀ ਦਿੱਤੀ ਕਿ ਚੌਵੀ ਫਸਲਾਂ ਤੇ ਤੁਹਾਨੂੰ ਐਮਐਸਪੀ ਦਿਆਂਗੇ। ਉਹਦੇ ਕਰਕੇ ਵੀ ਮੈਂ ਸਮਝਦਾ ਕਿ ਬਹੁਤ ਵੱਡੀ ਇਹ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਬੀਜੇਪੀ ਦੀ ਜਿੱਤ ਹੋਈ ਹੈ। ਤੇ ਉਹ ਜਿਹੜੀ ਹੈ ਅਸੀਂ ਪੰਜਾਬ ਦੇ ਵਿੱਚ ਸਾਨੂੰ ਖੁਸ਼ੀ ਹੈ ਕਿ ਸਤਾਈ ਦੇ ਵਿੱਚ ਸਾਡੀ ਮਤਲਬ ਪੱਕੀ ਜਿੱਤ ਹੈ, ਸਤਾਈ ਚ ਬੀਜੇਪੀ ਪੰਜਾਬ ਦੇ ਵਿੱਚ ਆਵੇਗੀ।
ਓਕੇ।
ਹਾਂਜੀ ਗਰਗ ਸਾਹਿਬ, ਕੀ ਕਹੋਗੇ ਜਿਹੜੇ ਅੱਜ ਤੁਸੀਂ ਲੱਡੂ ਵੰਡ ਰਹੇ ਹੋ?
ਦੇਖੋ, ਅੱਜ ਬੀਜੇਪੀ ਦੀ ਜਿੱਤ ਹੋਈ ਹੈ। ਜਿਹੜਾ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇੱਕ ਪ੍ਰੋਪੋਗੰਡਾ ਕਰ ਰਹੇ ਸੀਗੇ ਟੀਵੀ ਚੈਨਲ ਰਾਹੀਂ ਜਾਂ ਵੈਸੇ ਪ੍ਰੋਪੋਗੰਡਾ ਕਰ ਰਹੇ ਸੀ ਵੀ ਸਾਡੀ ਜਿੱਤ ਪੱਕੀ ਹੈ, ਅਸੀਂ ਸੱਠ ਤੋਂ ਪੈਂਹਠ ਸੀਟਾਂ ਅਸੀਂ ਲੈ ਕੇ ਜਾਵਾਂਗੇ। ਇਹ ਉਹਨਾਂ ਦੀ ਹਵਾ ਨਿਕਲ ਗਈ। ਉਹਨਾਂ ਨੇ ਜਲੇਬੀਆਂ ਵੀ ਵੰਡੀਆਂ, ਜਲੇਬੀਆਂ ਧਰੀਆਂ ਧਰਾਈਆਂ ਰਹਿ ਗਈਆਂ, ਲੋਕ ਜਲੇਬੀਆਂ ਖਾ ਕੇ ਵੀ ਚਲੇ ਗਏ, ਪਰ ਵੋਟਾਂ ਉਹਨਾਂ ਨੂੰ ਨਹੀਂ ਪਾਈਆਂ, ਕਿਉਂਕਿ ਇਹ ਮੋਦੀ ਸਾਹਿਬ ਦੀ ਜਿੰਨਾ ਉਹਨਾਂ ਨੇ ਕੰਮ ਕੀਤਾ ਹੈ, ਨਾਇਬ ਸਿੰਘ ਸੈਣੀ ਜੀ ਨੇ, ਮੁੱਖ ਮੰਤਰੀ ਹਰਿਆਣਾ ਨੇ ਜੋ ਕੰਮ ਕੀਤਾ ਹੈ, ਉਹਨਾਂ ਦੇ ਕੰਮਾਂ ਤੇ ਮੋਹਰ ਲੱਗੀ ਹੈ, ਨਾ ਕਿ ਇਹ ਹਵਾ ਹਵਾਈ ਦੀਆਂ ਗੱਲਾਂ ਤੇ।
ਹਰਿਆਣੇ ਦੇ ਵਿੱਚ ਜੋ ਜਿੱਤ ਬੀਜੇਪੀ ਦੀ ਹੋਈ ਹੈ, ਅਸੀਂ ਉਸ ਨੂੰ ਜਿੱਤ ਨੂੰ ਲੋਕਤੰਤਰ ਦੀ ਜਿੱਤ ਕਹਾਂਗੇ। ਉਸ ਸਰਕਾਰ ਦੇ ਵਿੱਚ ਅਸੀਂ ਇਹ ਕਰਕੇ ਦਿਖਾਇਆ ਹੈ ਵੀ ਸਰਕਾਰ ਨੇ ਉਹੀ ਕੰਮ ਕੀਤਾ ਜੋ ਸਰਕਾਰ ਨੂੰ ਕਰਨਾ ਚਾਹੀਦਾ ਹੈ। ਲੋਕਾਂ ਦੀ ਨੈਤਿਕ ਜ਼ਰੂਰਤਾਂ ਨੂੰ ਸਮਝਦੇ ਹੋਏ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਜੀਵਨ ਪੱਧਰ ਨੂੰ ਉੱਪਰ ਕਰਨ ਵਾਸਤੇ, ਵਪਾਰ ਨੂੰ ਉੱਚਾ ਕਰਨ ਵਾਸਤੇ ਸਰਕਾਰ ਨੇ ਉਹਨਾਂ ਦੀ ਹੈਲਪ ਕੀਤੀ ਔਰ ਜੋ ਲੋਕਾਂ ਨੂੰ ਜ਼ਰੂਰਤ ਸੀਗੀ ਨੈਤਿਕ ਜ਼ਿੰਦਗੀ ਜੀਣ ਵਾਸਤੇ, ਚਾਹੇ ਉਹ ਮੈਡੀਕਲ ਦੀ ਸਹਾਇਤਾ ਹੈ, ਚਾਹੇ ਉਹ ਵਪਾਰਿਕ ਸਹਾਇਤਾ ਹੈ, ਉਹ ਹਰ ਇੱਕ ਤਰ੍ਹਾਂ ਦੀ ਸਹਾਇਤਾ ਦੇ ਕੇ ਲੋਕਾਂ ਦਾ ਮਨ ਜਿੱਤਿਆ। ਇਹ ਜਿੱਤ ਲੋਕਤੰਤਰ ਜੀ ਦੀ ਜਿੱਤ ਹੈ ਔਰ ਲੋਕਾਂ ਦੀ ਜਿੱਤ ਹੈ। ਮੈਂ ਇਸ ਨੂੰ ਇਹੀ ਕਹਾਂ, ਇਸ ਦਾ ਇਹ ਕਹਾਂਗਾ, ਨਰਿੰਦਰ ਮੋਦੀ ਜੀ ਨੇ ਇੱਕ ਵਾਰ ਫੇਰ ਕਰ ਦਿਖਾਇਆ ਵੀ ਅਸੀਂ ਦੇਸ਼ ਦੇ ਵਿੱਚ ਸੁਧਾਰ ਕਰਨ ਲਈ ਆਏ ਹਾਂ ਔਰ ਲੋਕਾਂ ਦਾ ਮਨ ਜਿੱਤਣ ਆਏ ਹਾਂ ਔਰ ਅਸੀਂ ਸਭ ਨੂੰ ਨਾਲ ਲੈ ਕੇ ਚੱਲਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਵੀ ਇਹ ਨਿ- ਨਿਖਾਰ ਦੇਖਣ ਨੂੰ ਮਿਲੇਗਾ।
ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਅਮਿਤ ਸ਼ਾਹ ਜਿੰਦਾਬਾਦ, ਅਮਿਤ ਸ਼ਾਹ।